ਹਿੰਦੂ ਨਹੀਂ ਸਮਝਦੇ ਅਡਾਨੀ ਤੇ ਅੰਬਾਨੀ ਨੇ ਇਹ ਗੱਲ ਕਹੀ ਕਿ ਜਿੰਨੇ ਵੀ ਪੈਸੇ ਲੱਗਦੇ ਆ ਚੋਣਾਂ ਦੇ ਵਿੱਚ, ਉਹ ਚੋਣਾਂ ਦੇ ਵਿੱਚ ਪੈਸੇ ਅਸੀਂ ਲਾਉਣੇ ਆ ਤੇ ਆਪ ਦੀ ਸਰਕਾਰ, ਬੀਜੇਪੀ ਦੀ ਸਰਕਾਰ ਬਣਾ ਕੇ 1991 ਦੀਆਂ ਜਿਹੜੀਆਂ ਨੀਤੀਆਂ ਨੇ ਉਹਨੂੰ ਲਾਗੂ ਕੀਤੀਆਂ ਜਾਵੇ। ਤਾਂ ਉਸ ਲੜੀ ਦੇ ਤਹਿਤ ਇਹ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ।
ਜਿੰਨੀ ਮਰਜ਼ੀ ਚਾਹ ਪੀਓ, ਖੁੱਲ੍ਹੇ ਦਰਵਾਜ਼ੇ।
ਤੋੜ ਕੇ ਕੇਂਦਰ ਦੀ ਮੋਦੀ ਸਰਕਾਰ ਆਪਦੇ ਹੱਥ ਲੈਣਾ ਚਾਹੁੰਦੀ ਹੈ। ਇੱਥੋਂ ਦੀ ਪੰਜਾਬ ਦੀ ਚੰਡੀਗੜ੍ਹ ਯੂਨੀਵਰਸਿਟੀ ਨੂੰ ਹੱਥ ਪਾਇਆ ਸੀ ਬੀਜੇਪੀ ਸਰਕਾਰ ਨੇ, ਪਰ ਉਹਨੂੰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਅਣਖੀ ਲੋਕਾਂ ਨੇ, ਪੰਜਾਬ ਦੇ ਇਨਕਲਾਬੀ ਲੋਕਾਂ ਨੇ ਉਹਦਾ ਬਥਾੜ ਭੰਨਿਆ ਆ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੋਦੀ ਨੂੰ ਪਿੱਛੇ ਹਟਣਾ ਪਿਆ ਆ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਹਥਿਆਉਣ ਦਾ ਕਾਨੂੰਨ ਲੈ ਕੇ ਆਏ ਸੀ, ਇੱਥੋਂ ਦੇ ਸੰਯੁਕਤ ਕਿਸਾਨ ਮੋਰਚੇ ਨੇ ਇੱਥੋਂ ਦੇ ਮਾਨ ਸਰਕਾਰ ਦਾ ਬੂਥਾ ਭੰਨਿਆ ਆ ਤੇ ਉਹ ਕਾਨੂੰਨ ਵਾਪਸ ਕਰਵਾਏ ਆ। ਓ ਭਰਾਵੋ, ਇਹ ਬਿੱਲ ਨਹੀਂ, ਇਹ ਤੁਹਾਡੀ ਸਿੱਖਿਆ ਜਾਣੀ ਹੈ, ਤੁਹਾਡੇ ਜਿਹੜੇ ਕਿ ਇੱਥੋਂ ਦਾ ਰੇਲਵੇ ਜਾਣੀ ਹੈ, ਇੱਥੋਂ ਦੇ ਜਿਹੜੇ ਪੰਜਾਬ ਦੇ 29 ਅਦਾਰੇ ਆ, ਉਹ ਸਾਰੇ ਜਿਹੜੇ ਕਿ ਮੋਦੀ ਸਰਕਾਰ ਨੇ ਆਪਦੇ ਹੱਥ 'ਚ ਲੈਣੇ ਆ। ਇੱਥੇ ਪਿਛਲੇ ਸਮੇਂ ਦੇ ਵਿੱਚ ਬੀਐਮਬੀ ਭਾਖੜਾ ਨੰਗਲ ਡੈਮ ਦਾ ਜਿਹੜਾ ਅਧਿਕਾਰ ਸੀ ਪੰਜਾਬ ਦਾ, ਉਹ ਕੇਂਦਰ ਦੀ ਮੋਦੀ ਸਰਕਾਰ ਨੇ ਉਹ ਪੰਜਾਬ ਦਾ ਅਧਿਕਾਰ ਤੋੜ ਕੇ ਆਪਦੇ ਹੱਥ ਵਿੱਚ ਲੈ ਲਿਆ। ਤਾਂ ਸਾਡੇ ਪੰਜਾਬ ਨੂੰ ਮੋਦੀ ਸਰਕਾਰ ਇੱਕ ਸਾਲ ਬਾਅਦ, 2 ਸਾਲਾਂ ਬਾਅਦ ਮਿੱਥੀ ਨੀਤੀ ਦੇ ਆਧਾਰ ਤੇ ਸਾਡੇ ਕਿਸਾਨਾਂ ਨੂੰ, ਸਾਡੇ ਮੁਲਾਜ਼ਮਾਂ ਨੂੰ, ਸਾਡੇ ਨੌਜਵਾਨਾਂ ਨੂੰ ਜਿਹੜਾ ਕਿ ਤਬਾਹ ਕਰਨ ਤੇ ਤੁਲਿਆ ਹੋਇਆ ਆ। ਅੱਜ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੰਨੇ ਵੱਡੇ ਹੜ੍ਹ ਆਏ, ਕਿਉਂ ਆਏ? ਕਿਉਂਕਿ ਮੋਦੀ ਦੀ ਉਹ ਨੀਤੀ ਸੀ ਦੇ ਡੈਮ ਦੇ ਵਿੱਚ ਜਿਹੜੀ ਮੈਨੇਜਮੈਂਟ ਹੈ, ਉਹਨਾਂ ਨੂੰ ਪਤਾ ਆ ਕਿ ਇੰਨਾ ਪਾਣੀ ਰੱਖਿਆ ਜਾ ਸਕਦਾ ਆ। ਪਿੱਛੇ ਕਾਫੀ ਬਾਰਿਸ਼ਾਂ ਹੋ ਰਹੀਆਂ ਨੇ, ਕਾਫੀ ਬਾਰਿਸ਼ਾਂ ਹੋਣ ਦੇ ਬਾਵਜੂਦ ਪਾਣੀ ਜ਼ਿਆਦਾ ਹੋ ਰਿਹਾ ਹੈ, ਤਾਂ ਉਹਨਾਂ ਛੱਡਿਆ ਨਹੀਂ, ਇੱਕੋ ਦਮ ਪਾਣੀ ਛੱਡ ਕੇ ਸਾਡੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕੀਤਾ ਆ। ਸਾਡੇ ਪੰਜਾਬ ਦੇ ਕਿਸਾਨ ਰੁੜੇ ਆ, ਕਈ ਜਾਨਾਂ ਗਈਆਂ ਆ, ਕਈ ਸਾਡੇ ਭਰਾ ਮਰੇ ਆ, ਕਈ ਸਾਡੇ ਜਿਹੜੇ ਕਿ ਬੱਚੇ ਮਰੇ ਆ, ਸਾਡੇ ਪਸ਼ੂ ਮਰੇ ਆ। ਆ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਮਦਾਰੀ ਹੈ, ਜਿਹੜੇ ਕਿ ਤਮਾਸ਼ੇ ਕਰਦਾ ਆ, ਤੇ ਇਹਦੇ ਵਿੱਚ ਇਹਨੇ ਐਲਾਨ ਕੀਤਾ ਸੀ, ਜਿਹਦੀ ਕੁਕੜੀ ਮਰ ਗਈ, ਮੈਂ ਕੁਕੜੀ ਦਾ ਮੁਆਵਜ਼ਾ ਦੇਊਂਗਾ, ਜਿਹਦੀ ਬੱਕਰੀ ਮਰ ਗਈ, ਮੈਂ ਬੱਕਰੀ ਦਾ ਮੁਆਵਜ਼ਾ ਦੇਊਂਗਾ। ਉਹ ਜਿਹਦਾ ਆਂਡਾ ਰੁੜ੍ਹ ਗਿਆ, ਉਹਦਾ ਮੁਆਵਜ਼ਾ ਦੇਊਂਗਾ। ਤੇ ਭਰਾਵੋ, ਰੋਜ਼ ਟੀਵੀ ਤੇ ਬੋਲਦਾ ਹੈ ਕਿ ਲਿਆਓ ਪੰਜਾਬ ਦੇ ਕਿਸਾਨੋ, ਪੰਜਾਬ ਦੇ ਮੁਲਾਜ਼ਮੋ, ਪੰਜਾਬ ਦੇ ਮਜ਼ਦੂਰੋ, ਲੋਕਾਂ ਨੂੰ ਪੈਸਾ ਦੇਣਾ ਹੈ ਤੇ ਮੈਨੂੰ ਪੈਸੇ ਜਿਹੜੇ ਕਿ ਮੁਆਵਜ਼ਾ ਦਿਓ। ਭਰਾਵੋ, ਅੱਜ ਜੇ ਬਿਜਲੀ ਸੋਧ ਬਿੱਲ 2025 ਸਾਥੀ ਦੱਸ ਕੇ ਗਏ ਹੈ ਕਿ ਸਾਡਾ ਨੁਕਸਾਨ ਕੀ ਹੋਣਾ ਆ। ਭਰਾਵੋ, ਜੇ ਕਿਸਾਨਾਂ ਦਾ ਨੁਕਸਾਨ ਹੋਣਾ ਆ ਤੇ ਮੁਲਾਜ਼ਮਾਂ ਦਾ ਵੀ ਨੁਕਸਾਨ ਹੋਣਾ ਆ। ਆਹ ਜਿਹੜੇ ਸਾਡੇ ਵੱਡੇ ਵੱਡੇ ਗ੍ਰਿਡ ਨੇ, ਸਾਡੀਆਂ ਡਿਵੀਜ਼ਨਾਂ ਨੇ, ਸਾਡੀ ਪੀਐਸਪੀਸੀਐਲ ਦੀ ਜਿਹੜੀ ਐਡੀ ਵੱਡੀ ਜ਼ਮੀਨ ਪਈ ਹੈ, ਮਲੇਰਕੋਟਲਾ ਦੇ ਵਿੱਚ ਪਈ ਹੈ, ਹੋਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪਈ ਹੈ, ਤੇ ਇੱਥੇ ਮੋਦੀ ਸਰਕਾਰ ਨੇ ਵੇਚ ਕੇ ਅਡਾਨੀ ਤੇ ਅੰਬਾਨੀ ਨੂੰ ਦੇਣਾ ਆ। ਆਓ, ਅਸੀਂ ਸੱਦਾ ਦਿੰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਮੁਲਾਜ਼ਮ ਜਥੇਬੰਦੀਆਂ ਵੱਲੋਂ। ਅਸੀਂ ਘੋਲ ਲੜਿਆ 2020 ਦੇ ਵਿੱਚ, ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ ਮੋਦੀ ਸਰਕਾਰ, ਤਾਂ ਅਸੀਂ ਲੜਿਆ, ਪੰਜਾਬ ਦਾ ਸਮੁੱਚਾ ਵਰਗ ਲੜਿਆ, ਹਿੰਦੁਸਤਾਨ ਦਾ ਸਮੁੱਚਾ ਵਰਗ ਲੜਿਆ। ਇੱਥੇ ਨਹੀਂ, ਏਸ਼ੀਆ ਪੱਧਰ ਤੇ ਲੋਕ ਲੜੇ ਨੇ, ਜਿੱਥੇ ਵੀ ਸਿੱਖ ਇਤਿਹਾਸ ਲੋਕ ਬੈਠੇ ਐ, ਉਹਨਾਂ ਨੇ 2020 ਦੇ ਵਿੱਚ ਉਸ ਘੋਲ ਦੀ ਹਮਾਇਤ ਕੀਤੀ ਹੈ। 13 ਮਹੀਨਿਆਂ ਦੇ ਬਾਅਦ ਮੋਦੀ ਸਰਕਾਰ ਨੂੰ ਗੋਡੇ ਟੇਕ ਕੇ ਉਹ ਤਿੰਨੇ ਕਾਨੂੰਨ ਵਾਪਸ ਲੈਣੇ ਪਏ। ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਅਸੀਂ ਦਾਅਵਾ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ, ਜੇ ਤੁਸੀਂ ਉਹ ਐਡੀ ਵੱਡੀ ਤਾਕਤ ਬਣਾ ਕੇ, ਜਿਹੜੀ ਤਾਕਤ ਤੁਸੀਂ 2020 ਚ ਬਣਾਈ ਸੀ, ਤਾਂ ਮੋਦੀ ਸਰਕਾਰ ਨੂੰ ਪਿੱਛੇ ਹਟਣਾ ਪਊਗਾ। ਇਹੀ ਸਾਡਾ ਐਲਾਨ ਹੈ। ਜੈ ਜਨਤਾ, ਜੈ ਸੰਘਰਸ਼, ਜਿੱਤ ਨਿਸ਼ਾਨੇ ਲੋਕਾਂ ਦੀ।
ਧੰਨਵਾਦ ਸਾਥੀ ਜੀ।
ਝੰਡੇ ਚੁੰਗੇ ਹੋਏ ਪਏ ਜੀ।
ਹੁਣ ਮੈਂ ਬੇਨਤੀ ਕਰੂੰਗਾ grid sub divisional employees union Punjab ਤੋਂ ਸੁਖਵਿੰਦਰ ਭਗਤ, ਜਿਹੜੇ ਜਨਰਲ ਸਕੱਤਰ ਆ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਬੀਕੇਯੂ ਉਗਰਾਹਾਂ ਦੇ ਬਲਾਕ ਪ੍ਰਧਾਨ ਪਿੱਪਲ ਸਿੰਘ ਕਾਂਗਾ ਤਿਆਰ ਰਹਿਣ।
ਅੱਜ ਦੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦਿੱਤੇ ਜਾ ਰਹੇ ਰੋਸ ਧਰਨੇ ਵਿੱਚ ਪਹੁੰਚੇ ਮੇਰੇ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੇ ਬਿਜਲੀ ਬੋਰਡ ਤੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਦਾਸ ਦੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਰੋਸ ਧਰਨੇ ਦਾ ਮੁੱਖ ਮੰਤਵ ਮੈਨੂੰ ਨਹੀਂ ਲੱਗਦਾ ਕਿ ਕਿਸੇ ਸਾਥੀ ਨੂੰ ਪਤਾ ਨਾ ਹੋਵੇ। ਸਾਥੀਓ, ਅਸੀਂ ਹੋਂਦ ਦੀ ਲੜਾਈ ਲੜ ਰਹੇ ਹਾਂ, ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਪਹਿਲਾਂ ਨਾਮ ਦਿੱਤਾ ਗਿਆ ਸੀਗਾ ਭੰਡ ਸਰਕਾਰਾਂ, ਪਰ ਜੋ ਇਹਨਾਂ ਦੇ ਕਾਰੇ ਨੇ ਸਾਥੀਓ, ਪੰਜਾਬ ਦੀ ਸਰਕਾਰ ਨੰਗਾਂ ਦੀ ਸਰਕਾਰ ਹੋ ਕੇ ਨਿਬੜੀ ਹੈ।
ਇੰਨੇ ਮਾੜੇ ਹਾਲਾਤ ਪੰਜਾਬ ਦੇ, ਉਹ ਇਸ ਤੋਂ ਪਹਿਲਾਂ ਕਿਸੇ ਵੀ ਪਾਰਟੀ ਨੇ ਨਹੀਂ ਕੀਤੇ। ਮੈਂ ਕਿਸੇ ਪਾਰਟੀ ਦਾ ਪ੍ਰਸ਼ੰਸਕ ਨਹੀਂ ਹਾਂ, ਹਮਾਇਤੀ ਨਹੀਂ ਹਾਂ, ਪਰ ਸਾਥੀਓ, ਜਿੱਥੋਂ ਅਸੀਂ ਖਾਂਦੇ ਹਾਂ, ਉਹਨਾਂ ਜ਼ਮੀਨਾਂ ਨੂੰ ਵੇਚ ਕੇ, ਜਿੱਥੋਂ ਅਸੀਂ ਕਮਾਈਆਂ ਕਰਦੇ ਹਾਂ, ਉਹਨਾਂ ਸਾਧਨਾਂ ਨੂੰ ਵੇਚ ਕੇ ਜੇ ਅਸੀਂ ਕਹੀਏ ਕਿ ਪੰਜਾਬ ਤਰੱਕੀ ਦੇ ਰਾਹ ਤੇ ਹੈ, ਤਾਂ ਫਿਰ ਇਸ ਤੋਂ ਵੱਡਾ ਬੇਵਕੂਫਾਨਾ ਕੋਈ ਸੰਦੇਸ਼ ਜਨਤਾ ਵਾਸਤੇ ਸਾਡੇ ਉਹਨਾਂ ਰਾਜਨੇਤਾਵਾਂ ਵੱਲੋਂ ਜਾਰੀ ਹੋਰ ਨਹੀਂ ਕੀਤਾ ਜਾ ਸਕਦਾ। ਸਾਥੀਓ, ਅਸੀਂ ਵੇਖ ਰਹੇ ਹਾਂ, ਕੁਛ ਸਾਡੇ ਬੁਲਾਰੇ ਸਾਥੀਆਂ ਨੇ ਜ਼ਿਕਰ ਕੀਤਾ ਕਿ ਸਾਡੀਆਂ ਮਾਫੀਆਂ ਬੰਦ ਹੋ ਜਾਣਗੀਆਂ। ਸਾਥੀਓ, ਮਾਫੀਆਂ ਅਸੀਂ ਖੈਰਾਤ ਨਹੀਂ ਲੈ ਰਹੇ, ਸਾਡੇ ਹੱਕ ਬਣਦੇ ਨੇ। ਜੇ ਅਸੀਂ ਇਸ ਢਾਂਚੇ ਨੂੰ ਖੜ੍ਹਾ ਕਰਨ ਵਾਸਤੇ, ਇਹ ਉਹ ਬਿਜਲੀ ਬੋਰਡ ਹੈ ਜਿਨ੍ਹਾਂ ਨੂੰ ਇਹ ਜ਼ਮੀਨਾਂ ਇਹ ਕਿਸਾਨਾਂ ਨੇ ਦਾਨ 'ਚ ਦਿੱਤੀਆਂ ਸੀ, ਤੇ ਇਹਨਾਂ ਕਿਸਾਨਾਂ ਦੀ ਦਿੱਤੀਆਂ ਦਾਨ ਦੀਆਂ ਜ਼ਮੀਨਾਂ ਤੇ ਉਸਰੇ ਇਸ ਢਾਂਚੇ ਤੋਂ ਜੇ ਉਹੀ ਕਿਸਾਨ ਇਵਜ਼ ਦੇ ਰੂਪ ਦੇ ਵਿੱਚ ਕੁਝ ਕੰਸੈਸ਼ਨ ਮੰਗਦੇ ਨੇ, ਤਾਂ ਇਹ ਗਲਤ ਤਾਂ ਨਹੀਂ। ਅਰਬਾਂ ਰੁਪਈਏ, ਖਰਬਾਂ ਰੁਪਈਏ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਮਾਫ ਕਰਦੇ ਨੇ, ਇਹ ਜਾਇਜ਼ ਹੈ। ਤੇ ਕਿਸਾਨਾਂ ਨੂੰ, ਜਿਨ੍ਹਾਂ ਦੀਆਂ ਜ਼ਮੀਨਾਂ ਤੇ ਜਿਨ੍ਹਾਂ ਦੇ ਪੈਸਿਆਂ ਦੇ, ਖੂਨ ਪਸੀਨੇ ਦੀ ਕਮਾਈਆਂ ਨਾਲ ਸਰਕਾਰਾਂ ਚੱਲਦੀਆਂ ਨੇ, ਅਦਾਰੇ ਚੱਲਦੇ ਨੇ, ਤੇ ਉਹਨਾਂ ਨੂੰ ਕੰਸੈਸ਼ਨ ਦੇਣਾ ਇਹ ਪਾਪ ਹੈ। ਸੋ ਸਾਥੀਓ, ਹੁਣ ਵੇਲਾ ਜਿਹੜਾ ਹੈ ਉਹ ਘਾਤਕ ਹੋ ਗਿਆ ਹੈ। ਆਪਾਂ ਸਾਰੇ ਭਲੀ ਭਾਂਤ ਜਾਣੂ ਹਾਂ ਕਿ ਜੇ ਦਿੱਲੀ ਦੀ ਬਰੂਹਾਂ ਤੇ ਜਾ ਕੇ ਸਾਡੇ ਕਿਸਾਨ ਆਪਣੇ ਹੱਕ ਲੈ ਸਕਦੇ ਨੇ, ਤਾਂ ਚੇਤਾਵਨੀ ਹੈ ਉਸ ਮੋਦੀ ਤੇ ਉਸ ਨੰਗ ਸਰਕਾਰ ਪੰਜਾਬ ਦੀ ਨੂੰ ਕਿ ਪੰਜਾਬ 'ਚ ਪੰਜਾਬੀਆਂ ਨਾਲ ਪੰਗੇ ਲੈਣ ਤੋਂ ਬਾਜ਼ ਆ ਜਾਓ। ਮੇਰੇ ਤੋਂ ਪਹਿਲਾਂ ਬੁਲਾਰੇ ਜ਼ਿਕਰ ਕਰਕੇ ਗਏ ਨੇ ਕਿ ਸਾਡੀ ਯੂਨੀਵਰਸਿਟੀ, ਉਹ ਵੀ ਪੰਜਾਬੀਆਂ ਦੀ ਦਿੱਤੀ ਜ਼ਮੀਨ ਤੇ ਉਸਰੀ ਹੈ, ਉਹ ਵੀ ਪੰਜਾਬੀਆਂ ਦੇ ਦਿੱਤੇ ਪੈਸੇ ਨਾਲ ਉਸਰੀ ਜ਼ਮੀਨ, ਉਹਨੂੰ ਖੋਹਣ ਦੀ ਨੀਤੀ ਬਣਾਈ ਸੀ। ਤੇ ਜੇ ਸਾਡੇ ਉਹਨਾਂ ਸਟੂਡੈਂਟ ਯੂਨੀਅਨਾਂ ਨੇ, ਸਾਡੇ ਕਿਸਾਨ ਆਗੂਆਂ ਨੇ, ਸਾਡੀਆਂ ਭਰਾਤਰੂ ਜਥੇਬੰਦੀਆਂ ਨੇ, ਜੇ ਉਹਨਾਂ ਤੋਂ ਇਹਨਾਂ ਦੇ ਪੈਰ ਵਾਪਸ ਮੋੜ ਦਿੱਤੇ ਨੇ, ਤਾਂ ਸਾਥੀਓ, ਬਿਜਲੀ ਬੋਰਡ ਜਿਹੜਾ ਕਿ ਇਸ ਪੰਜਾਬ ਦਾ ਬੁਨਿਆਦੀ ਢਾਂਚੇ ਦੇ ਵਿੱਚ ਅਹਿਮ ਯੋਗਦਾਨ ਦਿੰਦਾ ਹੈ, ਇਹਨੂੰ ਨਹੀਂ ਖੋਹਣ ਦੇਣਗੇ, ਇਹ ਨਹੀਂ ਆਸ ਹੈ ਮੈਨੂੰ। ਮੈਂ ਧੰਨਵਾਦੀ ਹਾਂ ਸੰਯੁਕਤ ਕਿਸਾਨ ਮੋਰਚੇ ਦਾ, ਜਿਨ੍ਹਾਂ ਨੇ ਸਾਡੇ, ਅਦਾਰਾ ਸਾਂਝਾ ਹੈ, ਪਰ ਮੈਂ ਸਾਡਾ ਇਸ ਕਰਕੇ ਕਹਿ ਰਿਹਾ ਕਿ ਸਾਡੀ ਰੋਟੀ ਚੱਲ ਰਹੀ ਹੈ ਇਸ ਅਦਾਰੇ ਤੋਂ। ਸਾਡੇ ਅਦਾਰੇ ਨੂੰ ਬਚਾਉਣ ਵਾਸਤੇ ਤੁਸੀਂ ਉੱਦਮ ਕੀਤਾ ਹੈ, ਮੈਂ ਧੰਨਵਾਦੀ ਹਾਂ ਤੁਹਾਡਾ। ਬਣਦਾ ਇਹ ਸੀ ਕਿ ਅਸੀਂ ਆਪਣੀਆਂ ਜਿਹੜੀਆਂ ਗਰਦਨਾਂ ਕਟਾਉਣ ਵਾਸਤੇ ਅੱਗੇ ਆਉਂਦੇ, ਪਰ ਬੜੀ ਸ਼ਰਮਿੰਦਗੀ ਦਾ ਹੁੰਦੀ ਹੈ ਕਿ ਜਿਹੜੇ ਸਾਡੇ ਮੁਲਾਜ਼ਮ ਜਿਹੜੇ ਨੇ, ਪਤਾ ਨਹੀਂ ਕਿੱਥੇ ਸੁੱਤੇ ਪਏ ਨੇ। ਵੇਲਾ ਏ ਕਿ ਜਿਹੜੇ ਘਰਾਂ 'ਚ ਬੈਠੇ ਲੋਕ ਨੇ, ਜਿਹੜੇ ਸਰਕਾਰਾਂ ਦੇ ਮੁਤਾਬਕ ਥੋੜ੍ਹੇ ਜਿਹੇ ਘੱਟ ਪੜ੍ਹੇ ਹੋ ਸਕਦੇ ਨੇ, ਉਹਨਾਂ ਨੂੰ ਨਹੀਂ ਸਮਝ ਸਰਕਾਰਾਂ ਦੀ ਪਾਲਿਸੀਆਂ ਕੀ ਨੇ, ਨੀਤੀਆਂ ਕੀ ਨੇ, ਉਹਨਾਂ ਨੂੰ ਜਾ ਕੇ ਅਵੇਅਰ ਕਰਨ ਦੀ ਸੀ। ਪਰ ਮੈਨੂੰ ਲੱਗਦਾ ਪਹਿਲਾ ਕੰਮ ਜਿਹੜਾ ਹੈ ਸਾਡੇ ਮੁਲਾਜ਼ਮਾਂ ਨੂੰ ਜਗਾਉਣ ਦਾ ਵੀ ਕਰਨਾ ਪੈਣਾ। ਸੋ ਮੇਰੀ ਅਪੀਲ ਹੈ ਕਿ ਸਾਥੀਓ, ਹੁਣ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਸਿਵਾਏ ਡੁੱਬਣ ਤੋਂ ਸਾਡੇ ਕੋਲ ਰਾਹ ਨਾ ਬਚਿਆ, ਇਹੋ ਜਿਹੀ ਅਸੀਂ ਸਮਾਂ ਨਾ ਆਉਣ ਦਈਏ। ਅੱਜ ਸਾਡੇ ਨਾਲ ਉਹ ਹੱਥ, ਸਾਡੇ ਨਾਲ ਉਹ ਮੋਢੇ ਖੜ੍ਹੇ ਨੇ ਜਿਨ੍ਹਾਂ ਨੇ ਦਿੱਲੀ 'ਚ ਜਾ ਕੇ ਉਹ ਸਰਕਾਰ ਨੂੰ ਉਹਦੇ ਘਰੇ ਮੂੰਹ ਦੀ ਖਾਣ ਲਈ ਮਜਬੂਰ ਕਰ ਦਿੱਤਾ। ਜੇ ਅੱਜ ਉਹ ਸਾਡੇ ਨਾਲ ਖੜ੍ਹੇ ਨੇ, ਸਾਡੀ ਹਿੰਮਤ ਜਿਹੜੀ ਹੈ ਉਹ ਦੂਣ ਸਵਾਈ ਹੋ ਗਈ ਹੈ। ਬੇਸ਼ੱਕ ਅਸੀਂ ਘੱਟ ਹਾਂ, ਪਰ ਇੰਨੇ ਕੁ ਸਮਰੱਥ ਹਾਂ ਕਿ ਇਹਨਾਂ ਨਾਦਰਸ਼ਾਹੀ ਸਰਕਾਰਾਂ ਦੇ ਮੂੰਹ ਮੋੜ ਸਕਦੇ ਹਾਂ। ਮੈਂ ਫਿਰ ਦੁਬਾਰਾ ਸਮੂਹ ਕਿਸਾਨ ਜਥੇਬੰਦੀਆਂ ਨੂੰ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ ਔਰ ਆਪਣੀ ਜਥੇਬੰਦੀ ਗ੍ਰਿਡ ਸਰਵਿਸ ਇੰਪਲਾਈ ਯੂਨੀਅਨ ਪੰਜਾਬ ਵੱਲੋਂ ਮੈਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਜਥੇਬੰਦੀ ਪਹਿਲਾਂ ਵੀ ਬਿਜਲੀ ਬੋਰਡ ਦੇ, ਪਹਿਲਾਂ ਵੀ ਕਿਸਾਨੀ ਅੰਦੋਲਨ ਦੇ ਹਰੇਕ ਸੰਘਰਸ਼ ਦੇ ਵਿੱਚ ਮੋਹਰੀ ਹੋ ਕੇ ਭੂਮਿਕਾ ਨਿਭਾਉਂਦੀ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਥੇਬੰਦੀ ਉਹ ਕਦੇ ਵੀ ਪਿੱਛੇ ਨਹੀਂ ਹਟੇਗੀ। ਅਸੀਂ ਪੂਰਨ ਤੌਰ ਤੇ ਆਪਣਾ ਸਮਰਥਨ ਸੰਯੁਕਤ ਕਿਸਾਨ ਮੋਰਚੇ ਨੂੰ ਦਿੰਦੇ ਹਾਂ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦੀ ਹਾਂ, ਵੱਧ ਘੱਟ ਕੇ ਲਈ ਖਿਮਾ ਦਾ ਜਾਚਕ ਹਾਂ। ਧੰਨਵਾਦ। ਜੈ ਜਨਤਾ, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਧੰਨਵਾਦ।
ਧੰਨਵਾਦ ਸਾਥੀ ਜੀ। ਬੁਲਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਟਾਈਮ ਦਾ ਜਿਹੜਾ ਹੈਗਾ ਉਹ ਧਿਆਨ ਰੱਖਿਆ ਜਾਵੇ, ਕਿਉਂਕਿ ਬੁਲਾਰੇ ਆਪਣੇ ਕੋਲੇ ਕਾਫੀ ਹੈਗੇ ਆ। ਮੈਨੂੰ ਉਹ ਵਾਰ-ਵਾਰ ਜਿਹੜਾ ਹੈਗਾ ਹੱਥ ਨਾ ਲਾਉਣਾ ਪਵੇ, ਕਿਉਂਕਿ ਬੁਲਾਰਾ ਵਿੱਚੋਂ ਡਿਸਟਰਬ ਹੁੰਦਾ, ਕਈ ਵਾਰੀ ਆਪਣੇ ਵਿਸ਼ੇ ਤੋਂ ਭੁੱਲ ਜਾਂਦਾ। ਥੋੜ੍ਹਾ ਜਿਹਾ ਮਰਿਆਦਾ 'ਚ ਰਹਿ ਕੇ, ਸਮੇਂ ਤੇ ਰਹਿ ਕੇ ਜਿਹੜਾ ਕੰਮ ਖਤਮ ਕੀਤਾ ਜਾਵੇ। ਜਿਹੜੇ ਸਾਥੀ ਮਗਰ ਖੜ੍ਹੇ ਹੈਗੇ ਆ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਅੱਗੇ ਆ ਜਾਓ। ਸਾਥੀਓ, ਸਾਰਿਆਂ ਦੀ ਜ਼ਿੰਮੇਵਾਰੀ ਹੈ, ਆਪਾਂ ਆਪਣਾ ਅੱਜ ਦਾ ਦਿਨ ਜਿਹੜਾ ਹੈਗਾ ਉਹ ਇਹ ਲੇਖੇ ਲਾਉਣਾ ਹੈਗਾ। ਇਸ ਕਰਕੇ ਜਿੰਨੇ ਵੀ ਸਾਥੀ ਪਿਛਲੇ ਪਾਸੇ ਖੜ੍ਹੇ ਆ, ਉਹ ਅਗਲੇ ਪਾਸੇ ਆ ਜਾਣ। ਹੁਣ ਮੈਂ ਬੇਨਤੀ ਕਰਦਾ ਬੀਕੇਯੂ ਉਗਰਾਹਾਂ ਦੇ ਬਲਾਕ ਪ੍ਰਧਾਨ ਕਿਰਪਾਲ ਸਿੰਘ ਘਾਂਗਾ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਕੋਟਲਾ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਸਾਥੀ ਸੁਰਿੰਦਰ ਝੰਡੀਆਂ ਤਿਆਰ ਰਹਿਣ।
ਵੱਖ-ਵੱਖ ਜਥੇਬੰਦੀਆਂ ਦੇ ਆਏ ਸਾਡੇ ਕਿਸਾਨ ਵੀਰ,
ਚਲਾ ਗਿਆ ਇਹ।
ਅਸੀਂ ਚਾਹ ਚੂਹ ਪੀ ਆਈਏ ਜੀ, ਤਾਂ ਕਰਕੇ ਫਿਰ ਚੱਲਨੇ ਤੁਹਾਡੇ ਕੋਲ ਆ
ਬੱਚੇ ਲੰਗਰ ਵਾਧੂ ਚੱਲੀ।
ਸਭ ਤੋਂ ਪਹਿਲਾਂ
ਹਾਂਜੀ, ਹਾਂਜੀ, ਪਾਣੀ ਚਾਹ ਪੀ ਕੇ ਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬਿਲਕੁਲ।
ਪ੍ਰੈਸ, ਚਾਹ ਪੀਓ ਜੀ।
ਹਾਂਜੀ, ਕੋਈ ਨਹੀਂ, ਥੋੜ੍ਹਾ ਟਾਈਮ ਲਾ ਲਈਏ।
ਤੁਹਾਨੂੰ ਸਾਰੇ ਬੁਲਾਰਿਆਂ ਨੂੰ ਦੱਸ ਦਿੱਤਾ ਕਿ ਬਿਜਲੀ ਦੀ ਕਿੰਨੀ ਲੋੜ ਆ ਸਾਨੂੰ।
ਬਹੁਤ।
ਭਰਾਵੋ, ਜੇ 1-2 ਘੰਟੇ ਤੜਕੇ ਬਿਜਲੀ ਨਾ ਆਵੇ ਤੇ ਜਿਹੜਾ ਬੱਚਾ ਸਕੂਲ ਵਾਲਾ ਤਿਆਰ ਕਰਨਾ, ਜਿਹੜਾ ਬੱਚਾ ਪਹਿਲਾਂ ਫੱਟੀ ਤੇ ਬਸਤਾ ਤੇ ਆਪਦੀ ਬੋਰੀ ਲੈ ਕੇ ਆਪਦੇ ਆਪ ਤਿਆਰ ਹੋ ਜਾਂਦਾ ਸੀ, ਅੱਜ ਇੰਨਾ ਇਹ ਰੋਲ ਮਾਡਲ ਵੱਧ ਗਿਆ ਕਿ ਬੱਚਾ ਜਿਵੇਂ ਵਕੀਲ ਤਿਆਰ ਕਰੀਦਾ, ਉਵੇਂ ਤਿਆਰ ਕਰਕੇ ਭੇਜਣਾ ਪੈਂਦਾ ਭਰਾਵੋ। ਤੇ ਜੇ ਬਿਜਲੀ 2 ਘੰਟੇ ਤੜਕੇ ਨਾ ਆਵੇ ਤੇ ਬੱਚਾ ਅੱਵਲ ਤਾਂ ਸਕੂਲ ਜਾਣ ਤੋਂ ਰਹਿ ਜਾਂਦਾ, ਤਿਆਰ ਹੀ ਨਹੀਂ ਹੁੰਦਾ, ਕਿ ਬਿਜਲੀ ਦੀ ਇੰਨੀ ਲੋੜ ਆ ਭਰਾਵੋ। ਬਿਜਲੀ ਸਭ ਨਾਲੋਂ ਸਾਨੂੰ ਪਾਣੀ ਨਾਲੋਂ ਵੀ ਜ਼ਰੂਰੀ ਆ ਕਿ ਬਿਜਲੀ ਜੇ ਪ੍ਰਾਈਵੇਟ ਹੁੰਦੀ ਆ ਤੇ ਕਿੰਨੇ ਸਰਕਾਰੀ ਅਦਾਰੇ, ਕਿੰਨੇ ਸਾਡੇ ਮੁਲਾਜ਼ਮ ਵੀਰ ਜਿਨ੍ਹਾਂ ਦੀ ਰੋਟੀ ਠੰਡੀ ਹੋ ਜਾਣੀ ਆ, ਇਸ ਅਦਾਰੇ ਦੇ ਵਿੱਚ ਜਿਹੜੇ ਕੰਮ ਕਰਦੇ ਪਏ ਆ। ਸਰਕਾਰਾਂ ਨੇ ਪਹਿਲਾਂ ਕੀ ਕੁਛ ਕਰਤਾ, ਗ੍ਰਿਡ ਕਿੰਨੇ ਕਰੋੜਾਂ ਅਰਬਾਂ ਦਾ ਲੱਗਿਆ ਸੀ ਬਠਿੰਡੇ ਵਾਲਾ, ਉਹਨੂੰ ਬੰਦ ਕਰਤਾ, ਅਗਾਂਹ ਨਵੇਂ ਚਲਾ ਤੇ। ਕਿ ਸਰਕਾਰਾਂ ਸਾਡੇ ਜਿੰਨੇ ਤਬਕੇ ਆ, ਉਹਨਾਂ ਦਾ ਭੋਗ ਪਾਉਂਦੀਆਂ ਪਈਆਂ। 2020 ਵਾਲਾ ਕਾਨੂੰਨ ਤੁਹਾਨੂੰ ਸਾਰੇ ਬੁਲਾਰੇ ਦੱਸ ਕੇ ਗਏ ਆ ਕਿ ਕਿਵੇਂ ਤੁਸੀਂ ਲੜਿਆ। ਭਰਾਓ, ਸਰਕਾਰਾਂ ਦਾ ਕੰਮ ਹੈ ਕਾਨੂੰਨ ਬਣਾਉਣਾ, ਤੇ ਜਿਹੜੀ ਲੋਕਾਂ ਦੀ ਸਰਕਾਰ ਆ, ਇਹਦੀ ਮਰਜ਼ੀ ਆ, ਜੇ ਕਾਨੂੰਨ ਨੂੰ ਚਲਾਉਣਾ ਤਾਂ ਫਿਰ ਚੱਲੇਗਾ। ਜਿੰਨੇ ਕਾਨੂੰਨ ਬਣਾਏ ਆ, ਜੇ ਤਾਂ ਉਹਦਾ ਤੁਸੀਂ ਝੰਡਾ ਫੜ ਲਿਆ ਤੇ ਕਾਨੂੰਨ ਰੁਕ ਗਿਆ ਤੇ ਕਾਨੂੰਨ ਲੋਕਾਂ ਦੇ ਹੱਕ 'ਚ ਹੋਇਆ। ਜਿਹਨੂੰ ਤੁਸੀਂ ਨਹੀਂ ਫੜਿਆ, ਉਹ ਕਾਨੂੰਨ ਇਹਨਾਂ ਲਾਗੂ ਕਰਤਾ। ਭਰਾਵੋ, ਤੁਸੀਂ ਵੇਖ ਲਿਆ ਕਿ ਜਿਹੜਾ ਮੁੱਖ ਮੰਤਰੀ ਜੀ ਨੇ ਕਾਨੂੰਨ ਬਣਾਇਆ ਡੁਗਡੁਗੀ ਵਜਾਉਣ ਵਾਲਾ, ਜਿਨ੍ਹਾਂ ਨੂੰ ਸੱਤਾ ਦਾ ਪਤਾ ਨਹੀਂ ਸੀ, ਜਿਹੜੇ ਨਾਟਕ ਕਰਦੇ ਸੀ, ਜਿਹੜੇ ਕੰਜਰਾਂ ਦਾ ਕੰਮ ਕਰਦੇ ਸੀ, ਉਹਨਾਂ ਨੂੰ ਤੁਸਾਂ ਲੋਕਾਂ ਨੇ ਮੁੱਖ ਮੰਤਰੀ ਬਣਾਤਾ। ਭਰਾਵੋ, ਤੁਹਾਡੀ ਤਾਕਤ ਨਾਲ 92 ਐਮਐਲਏ ਉਹਨਾਂ ਨੇ ਬਣਾਤੇ। ਤੇ ਜੇ ਤੁਹਾਡੀ ਮਰਜ਼ੀ ਹੋਵੇ ਤੇ ਇਹਨਾਂ ਦੀ ਜੜ੍ਹ ਪੱਟ ਵੀ ਦਿਓਗੇ। ਜਿਵੇਂ ਤੁਸੀਂ 2000 ਵਾਲੇ 20 ਕਾਨੂੰਨਾਂ ਦੀ ਜੜ੍ਹ ਪੱਟੀ ਆ, ਉਹਦੇ ਵਿੱਚ ਜਿਹੜੇ ਲੋਕਾਂ ਨੂੰ ਪਤਾ ਨਹੀਂ ਸੀ, ਉਹ ਸਾਡੇ ਆਗੂਆਂ ਨਾਲ ਬਹਿਸ ਕਰਦੇ ਸੀ ਕਿ ਕਿਹੋ ਜਿਹੀਆਂ ਕਿਸਾਨ ਜਥੇਬੰਦੀਆਂ ਨੇ, ਕਿਹੋ ਜਿਹੇ ਸੰਯੁਕਤ ਮੋਰਚੇ ਨੇ। ਪਹਿਲਾਂ ਸਰਕਾਰਾਂ ਨਾਲ ਇਹਨਾਂ ਪੰਗੇ ਪਾਏ ਆ, ਕਾਨੂੰਨ ਅਸੀਂ ਨਹੀਂ ਲਾਗੂ ਹੋਣ ਦੇਣਾ। ਤੇ ਹੁਣ ਸੈਂਟਰ ਦੀ ਸਰਕਾਰ ਨੇ ਜਿਹੜਾ ਕੰਮ ਕਰਿਆ, ਇਹ ਭਲਾ ਧਣੇ ਤੁਸੀਂ ਵੇਖ ਲਓ।